ਪ੍ਰੀਤਮ ਪਿਆਰੇ ਨੂੰ ਤਨ ਮਨ ਵਾਰ ਦਿਆਂ।
ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ।
ਕੋਈ
ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ। ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ। ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ।
ਪਿਆਰੇ ਜੀ ਤਨ ਮਨ ਵਾਰ ਦਿਆਂ ਜੀ, ਤਨ ਮਨ ਵਾਰ ਦਿਆਂ।
ਪਿਆਰੇ ਜੀ ਤਨ ਮਨ ਵਾਰ ਦਿਆਂ। ਪਿਆਰੇ ਜੀ ਤਨ ਮਨ ਵਾਰ ਦਿਆਂ। ਪਿਆਰੇ ਜੀ ਤਨ ਮਨ ਵਾਰ ਦਿਆਂ। ਪਿਆਰੇ ਜੀ ਤਨ ਮਨ ਵਾਰ ਦਿਆਂ।
ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ,
ਤਨ ਮਨ ਵਾਰ ਦਿਆਂ।
ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ।
ਤਨ ਮਨ ਵਾਰ ਦਿਆਂ। ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ। ਕੋਈ ਆਣ ਕੇ ਮਿਲਾ ਦੇ ਪ੍ਰੀਤਮ ਪਿਆਰੇ ਨੂੰ, ਤਨ ਮਨ ਵਾਰ ਦਿਆਂ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵਿਚਾਈ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲਿਓ, ਜੋ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਮਹਾਰਾਜ ਜੀ ਨੇ ਵੱਡੇ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਮਿੱਠੀ ਨਿੱਘੀ ਯਾਦ ਦੇ ਵਿੱਚ ਇਹ ਪਰਪਾਟੀ ਚਲਾਈ ਸੀ।
ਉਹਨਾਂ ਦੇ ਜਾਣ ਤੋਂ ਬਾਅਦ ਸਤਿਕਾਰਯੋਗ ਸੰਤ ਬਾਬਾ ਮਨੀ ਸਿੰਘ ਜੀ ਸਮੂਹ ਜਥੇ ਦੇ ਨਾਲ ਉਸੇ ਤਰ੍ਹਾਂ ਇਸ ਪਰਿਪਾਟੀ ਨੂੰ ਅੱਗੇ ਤੋਰ ਰਹੇ ਨੇ। ਆਓ ਸਮਾਂ ਸੀਮਤ ਹੈ, ਵਿਚਾਰ ਕਰੀਏ। ਗੁਰਮੁਖ ਪਿਆਰਿਓ, ਜਿੱਥੇ ਸੰਸਾਰ ਦੇ ਵਿੱਚ ਪੁੰਨੀ ਨੇ ਉੱਥੇ ਪਾਪੀ ਵੀ ਨੇ, ਜਿੱਥੇ ਗੁਰਮੁਖ ਨੇ ਉੱਥੇ ਮਨਮੁਖ ਵੀ ਨੇ, ਜਿੱਥੇ ਚੋਰ ਨੇ ਉੱਥੇ ਸਾਧ ਵੀ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੇ ਲੋਕ ਸਾਧੂਆਂ ਦਾ ਸਤਿਕਾਰ ਕਰਨ ਵਾਲੇ ਨਹੀਂ ਹੁੰਦੇ, ਸਾਰੇ ਨਿੰਦਿਆ ਕਰਨ ਵਾਲੇ ਨਹੀਂ ਹੁੰਦੇ। ਹਰ ਕਿਸਮ ਦੀ ਦੁਨੀਆ ਹੁੰਦੀ ਹੈ। ਉਹਨਾਂ ਦੇ ਜੀਵਨ ਦੇ ਵਿੱਚ ਇੱਕ ਛੋਟੀ ਜਿਹੀ ਘਟਨਾ, ਜਦੋਂ ਮਹਾਰਾਜ ਜੀ ਨੇ ਰਾੜੇ ਦੀ ਢੱਕੀ ਦੇ ਵਿੱਚ ਆਸਣ ਲਾਏ ਨਾ, ਸੰਗਤਾਂ ਪ੍ਰੇਮ ਕਰਨ ਲੱਗ ਪਈਆਂ ਆਲੇ ਦੁਆਲੇ ਦੀਆਂ, ਘਰਾਂ 'ਚ ਲਿਜਾਣ ਲੱਗ ਗਿਆ ਕਿ ਸਤਿਗੁਰੂ ਮਹਾਰਾਜ ਜੀ ਸਾਡੇ ਘਰ ਚਰਨ ਪਾ ਦਿਓ, ਬਾਬਾ ਜੀ ਕਿਰਪਾ ਕਰ ਦਿਓ। ਉਹਨਾਂ ਨੇ ਚਲੇ ਜਾਣ, ਦੇਖਦੇ ਨਹੀਂ ਸੀ ਕਿ ਕੌਣ ਗਰੀਬ ਹੈ ਕੌਣ ਅਮੀਰ ਹੈ, ਨਾ ਕੋਈ ਜਾਤ ਪਾਤ ਦੇਖਦੇ ਸੀ। ਕਿਸੇ ਦੇ ਵੀ ਜਾਣਾ, ਜੋ ਅਗਲਿਆਂ ਨੇ ਸੇਵਾ ਦੇਣੀ, ਮੱਥਾ ਟੇਕਣ, ਮਹਾਂਪੁਰਖ ਉੱਠ ਖੜ੍ਹਦੇ ਸੀ। ਤੇ ਜਿਹੜੇ ਨਾਲ ਪਿੱਛੇ ਲੱਗ ਗਏ ਕੁਛ ਲੋਕ, ਕੁਛ ਸ਼ਰਧਾ ਵਾਲੇ ਸੀ ਕਿ ਸੇਵਾ ਕਰਨੀ ਹੈ ਤੇ ਕੁਛ ਇਹ ਸੀ ਵੀ ਅਸੀਂ ਆਪਣੀ ਦੁਕਾਨਦਾਰੀ ਤੋਰਨੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿੰਨਾ ਮਹਾਰਾਜ ਨੂੰ ਮੱਥਾ ਟੇਕਿਆ ਕਰਨਾ ਨਾ, ਮੇਰੇ ਵਰਗਿਆਂ ਨੇ ਚੱਕ ਲਿਆ ਕਰਨਾ। ਉਹ ਤਿੰਨ ਚਾਰ ਇਕੱਠੇ ਹੋਏ ਹੋਏ ਸੀ। ਉਹਨਾਂ ਨੇ ਸ਼ਾਮ ਨੂੰ ਜਾ ਕੇ ਆਪਣੀ ਸ਼ਰਾਬ ਪੀਣੀ ਸ਼ੁਰੂ ਕਰਤੀ। ਮਹਾਂਪੁਰਖਾਂ ਨੇ ਪੰਜ ਸੱਤ ਦਿਨ ਦਸ ਦਿਨ ਦੇਖਿਆ, ਸਭ ਕੁਝ ਪਤਾ ਸੀ। ਫਿਰ ਸੰਗਤਾਂ ਕਹਿਣ ਲੱਗੀਆਂ, ਬਾਬਾ ਜੀ ਇਹ ਜਿਤਨਾ ਸੰਗਤਾਂ ਪ੍ਰੇਮ ਨਾਲ ਚੜਾਵਾ ਚੜਾਉਂਦੀਆਂ ਨੇ, ਇਹ ਲੈ ਜਾਂਦੇ ਨੇ ਚੱਕ ਕੇ ਤੇ ਜਾ ਕੇ ਸ਼ਰਾਬਾਂ ਪੀਂਦੇ ਨੇ, ਮਾੜੇ ਕਰਮ ਕਰਦੇ ਨੇ, ਹਟਾਓ ਇਹਨਾਂ ਨੂੰ। ਮਹਾਂਪੁਰਖ ਕਹਿੰਦੇ ਭਾਈ ਇਹਨਾਂ ਨੂੰ ਤਾਂ ਨਹੀਂ ਕੁਛ ਕਹਿਣਾ, ਜਿੱਥੇ ਜਾਣਾ ਸੰਗਤ ਨੂੰ ਇਹ ਕਹਿ ਦੇਣਾ ਭਾਈ ਮਾਇਆ ਦਾ ਮੱਥਾ ਨਾ ਟੇਕਿਓ, ਜੋ ਸ਼ਰਧਾ ਹੈ ਲੰਗਰਾਂ ਦੇ ਵਿੱਚ ਜਾ ਕੇ ਦੇ ਆਇਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਈਰਖਾ ਹੋ ਗਈ, ਰੋਟੀ ਪਾਣੀ ਖਤਮ ਹੋ ਗਿਆ। ਫਿਰ ਚਾਲਾਂ ਚੱਲਦੇ ਨੇ ਕਿ ਬਾਬੇ ਨੂੰ ਕਿਸੇ ਤਰ੍ਹਾਂ ਬਦਨਾਮ ਕਰੀਏ। ਦੁਨੀਆ ਚੱਲਦੀ ਆ ਅੱਜ ਕੱਲ੍ਹ ਇਹੋ ਜਿਹੀ। ਮਹਾਂਪੁਰਖ ਭੋਰੇ 'ਚ ਬੈਠਿਆ ਕਰਦੇ ਅੰਮ੍ਰਿਤ ਵੇਲੇ, ਉਹਨਾਂ ਦਾ ਟਾਈਮ ਸਾਰੀ ਦੁਨੀਆ ਨੂੰ ਪਤਾ ਕਿ ਟਾਈਮ ਇੰਨਾ ਫਿਕਸ ਸੀ ਨਾ, ਜ਼ਿਮੀਂਦਾਰ ਖੇਤਾਂ 'ਚ ਹਲ ਚਲਾਉਂਦੇ ਹੀ ਦੇਖ ਲੈਂਦੇ ਸੀ ਮਹਾਂਪੁਰਖਾਂ ਦੀ ਗੱਡੀ ਲੰਘੀ ਤੇ ਇੰਨਾ ਟਾਈਮ ਹੋ ਗਿਆ। ਆਖੋ ਸਤਨਾਮ ਜ਼ਿੰਦਗੀ 'ਚ ਕਦੇ ਇੱਕ ਮਿੰਟ ਵੀ ਉਹ ਲੇਟ ਨਹੀਂ ਸੀ ਹੋਏ।
ਸ੍ਰੀ ਵਾਹਿਗੁਰੂ।
ਭੋਰਾ ਸਾਹਿਬ 'ਚ ਬਣਨਾ, ਅੰਮ੍ਰਿਤ ਵੇਲੇ ਨਿਕਲਣਾ, ਬਾਹਰ ਟਹਿਲਣਾ, ਸਮੇਂ ਅਨੁਸਾਰ ਟਹਿਲ ਕੇ ਅੰਦਰ ਚਲੇ ਜਾਣਾ। ਇੱਕ ਦਿਨ ਜਦੋਂ ਬਾਹਰ ਟਹਿਲਣ ਨਿਕਲੇ ਨਾ ਰੋਜ਼ ਦੀ ਤਰ੍ਹਾਂ, ਟਹਿਲੀ ਜਾਂਦੇ ਨੇ ਟਹਿਲੀ ਜਾਂਦੇ ਨੇ, ਸਮਾਂ ਵੱਧ ਹੋ ਗਿਆ, ਸੇਵਾਦਾਰ ਦੇਖਦੇ ਵੀ ਬਾਬਾ ਜੀ ਅੱਜ ਅੰਦਰ ਹੀ ਨਹੀਂ ਜਾਂਦੇ, ਕਿਉਂਕਿ ਉਹ ਬ੍ਰਹਮ ਗਿਆਨੀ ਸਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬ੍ਰਹਮ ਗਿਆਨੀ ਸਭ ਜਾਣਦਾ ਹੈ। ਸਤਿਗੁਰਾਂ ਨੇ ਤਾਂ ਬਾਣੀ 'ਚ ਬਚਨ ਕੀਤਾ ਹੈ ਨਾ, ਓਏ ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ,
ਓ ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ।
ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ,
ਓ ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ।
ਸ਼ਿਵ ਜੀ ਟੋਲਦੇ ਫਿਰਦੇ, ਸ਼ਿਵ ਜੀ ਟੋਲਦੇ ਫਿਰਦੇ, ਸ਼ਿਵ ਜੀ ਟੋਲਦੇ ਫਿਰਦੇ, ਸ਼ਿਵ ਜੀ ਟੋਲਦੇ ਫਿਰਦੇ,
ਓ ਸ਼ਿਵ ਜੀ ਟੋਲਦੇ ਫਿਰਦੇ, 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 ਸ਼ਿਵ ਜੀ ਟੋਲਦੇ ਫਿਰਦੇ।
ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ।
ਓ ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਟੋਲਦੇ ਫਿਰਦੇ ਬ੍ਰਹਮ ਗਿਆਨੀ ਨੂੰ।
ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਵਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਆਪ ਪਰਮੇਸ਼ਰ।
ਜੋ ਬ੍ਰਹਮ ਗਿਆਨੀ ਹੁੰਦਾ ਉਹ ਰੱਬ ਦਾ ਹੀ ਰੂਪ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਕੋਈ ਭੇਦ ਨਹੀਂ ਹੋਇਆ ਕਰਦਾ। ਸੇਵਾਦਾਰ ਨੇ ਆਖਿਆ, ਬਾਬਾ ਜੀ ਸਮਾਂ ਹੋ ਗਿਆ ਅੱਜ। ਉਹ ਬੋਲੇ ਨਹੀਂ, ਸਿਮਰਨ ਕਰੀ ਤੇ ਹੱਥ ਖੜਾ ਕਰ ਦਿੱਤਾ।
ਹੋਰ ਉਡੀਕਦੇ ਰਹੇ, ਜਦ ਫੇਰ ਸਮਾਂ, ਫੇਰ ਜਦ ਤੀਜੀ ਵਾਰੀ ਕਿਹਾ ਨਾ, ਬਾਬਾ ਜੀ ਅੱਜ ਬਹੁਤ ਸਮਾਂ ਹੋ ਗਿਆ, ਚੱਲੋ ਅੰਦਰ। ਕਹਿੰਦੇ ਭਾਈ ਅੰਦਰ ਨਹੀਂ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਦਰ ਨਹੀਂ ਜਾਣਾ ਭੋਰਾ ਸਾਹਿਬ ਚ। ਕਹਿੰਦੇ ਕੀ ਗੱਲ? ਮਹਾਂਪੁਰਖ ਕਹਿੰਦੇ ਅੰਦਰ ਨਾਗਣੀ ਬੈਠੀ ਹੈ, ਡੰਗ ਮਾਰ ਦੂਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜਿਹੜੇ ਸ਼ਰਾਬੀ ਲੋਕਾਂ ਨੂੰ ਖਾਣ ਪੀਣ ਬੰਦ ਹੋ ਗਿਆ ਸੀ ਨਾ ਜਿਨ੍ਹਾਂ ਦਾ, ਉਹਨਾਂ ਨੇ ਚਾਲ ਚੱਲ ਕੇ ਇੱਕ ਗਰੀਬਣੀ ਜੀ ਬੀਬੀ ਨੂੰ ਪੈਸੇ ਦੇ ਕੇ ਲੋੜਵੰਦ ਸੀ ਭੋਰੇ 'ਚ ਬਿਠਾਤਾ ਕਿ ਜਦੋਂ ਮਹਾਂਪੁਰਖ ਅੰਦਰ ਆਉਣ ਕੱਪੜੇ ਪਾੜ ਕੇ ਰੌਲਾ ਪਾ ਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਗੁਰਮੁਖ ਪਿਆਰਿਓ, ਨਾ ਕਰੀ ਤਮਾਸ਼ਾ ਸੰਤਾਂ ਦਾ, ਕਰੀ ਤਮਾਸ਼ਾ ਸੰਤਾਂ ਦਾ, ਨਾ
ਨਾ ਕਰੀ ਤਮਾਸ਼ਾ ਸੰਤਾਂ ਦਾ, ਨਾ ਕਰੀ ਤਮਾਸ਼ਾ ਸੰਤਾਂ, ਨਾ ਕਰੀ ਤਮਾਸ਼ਾ ਸੰਤਾਂ ਦਾ, ਨਾ ਕਰੀ ਤਮਾਸ਼ਾ ਸੰਤਾਂ ਦਾ।
ਤੂੰ ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ ਦਾ, ਕਰੀ ਤਮਾਸ਼ਾ ਸੰਤਾਂ ਦਾ। ਤੂੰ ਆਪ ਤਮਾ
ਤੂੰ ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ, ਨਾ ਕਰੀ ਤਮਾਸ਼ਾ ਸੰਤਾਂ। ਤੂੰ ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ ਦਾ, ਨਾ ਕਰੀ ਤਮਾਸ਼ਾ ਸੰਤਾਂ ਦਾ।
ਤੂੰ ਆਪ ਤਮਾਸ਼ਾ ਬਣ ਜਾਏਗਾ, ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ ਦਾ, ਨਾ ਕਰੀ ਤਮਾਸ਼ਾ ਸੰਤਾਂ ਦਾ।
ਤੂੰ ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ, ਨਾ ਕਰੀ ਤਮਾਸ਼ਾ ਸੰਤਾਂ।
ਤੂੰ ਆਪ ਤਮਾਸ਼ਾ।
ਤੂੰ ਆਪ ਤਮਾਸ਼ਾ ਬਣ ਜਾਏਗਾ, ਨਾ ਕਰੀ ਤਮਾਸ਼ਾ ਸੰਤਾਂ, ਨਾ ਕਰੀ ਤਮਾਸ਼ਾ ਸੰਤਾਂ ਦਾ।
ਦੁਰਵਾਸ਼ਾ ਸੋ ਕਰਤ ਠਗੌਰੀ ਯਾਦਵ ਇਹ ਫਲ ਪਾਏ। ਤੇ ਗੁਰਮੁਖ ਪਿਆਰਿਓ, ਮਹਾਂਪੁਰਖ ਕਹਿੰਦੇ ਭਾਈ ਅੰਦਰ ਨਾਗਣੀ ਬੈਠੀ ਹੈ, ਡੰਗ ਮਾਰੂਗੀ, ਅਸੀਂ ਤਾਂ ਨਹੀਂ ਅੰਦਰ ਵੜਦੇ। ਕਹਿੰਦੇ ਜੀ ਕਿੱਥੇ? ਅਸੀਂ ਤਾਂ ਇੱਥੇ ਬੈਠੇ ਹਾਂ, ਵੜਦੀ ਦੇਖੀ ਨਹੀਂ। ਕਹਿੰਦੇ ਦੇਖ ਕੇ ਆਓ, ਸਾਡੇ ਪਲੰਗ ਦੇ ਥੱਲੇ ਹੈ। ਜਦੋਂ ਉੱਥੇ ਪਹੁੰਚੇ, ਉੱਥੇ ਉਹ ਬੀਬੀ ਬੈਠੀ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਰਨ ਲੱਗੇ, ਬਾਹਰ ਲਿਆਂਦੇ। ਮਹਾਂਪੁਰਖ ਕਹਿੰਦੇ ਭਾਈ ਮਾਰੋ ਨਾ, ਇਹਦਾ ਵਿਚਾਰੀ ਦਾ ਕੋਈ ਦੋਸ਼ ਨਹੀਂ ਸੀ, ਗਰੀਬਣੀ ਹੈ, ਲਾਲਚ ਦੇ ਵਿੱਚ ਪੈਸੇ ਦੇ ਵਿੱਚ ਆ ਕੇ ਉਹਨਾਂ ਲੋਕਾਂ ਨੇ ਮਾੜਾ ਕਰਤਾ, ਜਾਣ ਦਿਓ ਇਸ ਨੂੰ, ਮਾਰੋ ਨਾ। ਉਦੋਂ ਤਾਂ ਛੱਡਤੀ, ਪਰ ਸੇਵਾਦਾਰਾਂ ਤੋਂ ਇਹ ਬਰਦਾਸ਼ਤ ਨਾ ਹੋਇਆ।
ਬਾਹਰ ਲਿਜਾ ਕੇ ਉਹਦੀ ਗੁੱਤ ਵੱਢ ਕੇ ਨਾ ਡਿਊੜੀ ਸਾਹਿਬ ਦੇ ਅੱਗੇ ਟੰਗਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਆਮ ਲੋਕਾਂ ਨੇ, ਸਿੱਖਾਂ ਨੇ ਫਿਰ ਇਹ ਧਾਰਨਾ ਬਣਾਈ ਸੀ। ਆਖਰੀ ਧਾਰਨਾ ਪੜ੍ਹ ਕੇ ਸਮਾਪਤੀ ਕਰਾਂਗੇ। ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ। ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ।
ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ।
ਗੁੱਤ
ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ। ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ। ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ।
ਗੁੱਤ ਵੱਢਤੀ ਬਚਨੀਏ ਤੇਰੀ,
ਓ ਰਾੜੇ ਵਾਲੇ ਸੰਤਾਂ ਨੇ।
ਗੁੱਤ ਵੱਢਤੀ ਬਚਨੀਏ ਤੇਰੀ।
ਓ ਰਾੜੇ ਵਾਲੇ ਸੰਤਾਂ ਨੇ। ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ। ਗੁੱਤ ਵੱਢਤੀ ਬਚਨੀਏ ਤੇਰੀ, ਰਾੜੇ ਵਾਲੇ ਸੰਤਾਂ ਨੇ।
ਸਿੱਖਾਂ ਨੇ ਧਾਰਨਾ ਹੀ ਬਣਾ ਲਈ। ਜਦੋਂ ਮਹਾਂਪੁਰਖਾਂ ਨੂੰ ਪਤਾ ਲੱਗਿਆ, ਕਹਿੰਦੇ ਭਾਈ ਗੁੱਤ ਲਾਹ ਦੇ, ਉਹਦਾ ਗਰੀਬਣੀ ਦਾ ਕੋਈ ਕਸੂਰ ਨਹੀਂ ਸੀ। ਕਬੀਰ ਸੰਤ ਨਾ ਛਾਡੈ ਸੰਤ ਹੀ, ਜੋ ਕੋਟਕ ਮਿਲੇ ਅਸੰਤ, ਮਲਿਆਗਰ ਭਯੰਗਮ ਵੇਢਿਓ ਤਾਂ ਸੀਤਲਤਾ ਨਾ ਤਜੰਤ।
ਸੰਤ।
ਸਾਧੂ ਕਦੇ ਵੀ ਆਪਣੀ ਨਿਮਰਤਾ ਨਹੀਂ ਛੱਡਿਆ ਕਰਦੇ। ਆਓ ਇੰਨੀਆਂ ਬੇਨਤੀਆਂ ਪ੍ਰਵਾਨ। ਸਤਿਕਾਰਯੋਗ ਸੰਤ ਬਾਬਾ ਮਨੀ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ, ਜੋ ਬਹੁਤ ਪਿਆਰ ਸਤਿਕਾਰ ਦਿੰਦੇ ਨੇ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਿਕਾਰਯੋਗ Sant baba Punjab Singh Ji Madpur Wale, ਜਿਨ੍ਹਾਂ ਨੇ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਕੀਤੇ। ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਨੇ ਸਾਡੇ ਸਰਦਾਰ ਹਰਪਾਲ ਸਿੰਘ ਜੀ। ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਸਾਡੇ ਬੌਲੀ ਸਾਹਿਬ ਤੋਂ।